ਲੁਕਣ ਛੁਪਾਈ। ਇੱਕ ਵਾਰ ਦੀ ਗੱਲ ਹੈ, ਰੱਬ ਨਾਲ ਬੱਚੇ ਖੇਡ ਰਹੇ ਸੀ ਲੁਕਣ ਛੁਪਾਈ। ਹਰ ਵਾਰ ਰੱਬ ਜਦ ਲੱਭ ਲੈਂਦਾ, ਬੱਚੇ ਖਿੜ ਖਿੜਾ ਕੇ ਹੱਸਦੇ ਅਤੇ ਕਹਿੰਦੇ ਕਿ ਤੁਸੀਂ ਆਪਣੀਆਂ ਅੱਖਾਂ ਖੋਲੀਆਂ ਜਾਂ ਚੁੱਪਚਾਪ ਨਜ਼ਰ ਚੁਰਾ ਲਈ। ਚੱਟਾਨਾਂ, ਦਰਖਤਾਂ, ਝਾੜੀਆਂ ਪਿੱਛੇ ਜਾ ਛਿਪਦੇ, ਬਿਨਾਂ ਹਿੱਲੇ ਡੁੱਲੇ, ਝੱਟ ਪੱਟ ਸੇ, ਪਰ ਰੱਬ ਲੱਭ ਲੈਂਦਾ ਝੱਟ ਸੇ। ਲੋ ਲੱਭ ਲਿਆ। ਆਈ ਆਵਾਜ਼ ਪਿਆਰ ਅਤੇ ਨੂਰ ਨਾਲ ਭਰਪੂਰ। ਬੱਚੇ ਖੁਸ਼ੀ ਨਾਲ ਚੀਖ ਪਏ, ਖੁਸ਼ੀਆਂ ਫੈਲੀਆਂ ਦੂਰ ਦੂਰ। ਫਿਰ ਇੱਕ ਦਿਨ, ਇਹ ਠੀਕ ਨਹੀਂ ਹੈ, ਕਿਹਾ ਇੱਕ ਬੱਚੇ ਨੇ, ਤੁਸੀਂ ਫੜ ਲੈਂਦੇ ਹੋ ਸਾਨੂੰ ਝੱਟ ਨਾਲ, ਅਸੀਂ ਲੁਕਦੇ ਤਾਂ ਹਾਂ ਚੰਗੀ ਤਰ੍ਹਾਂ, ਪਰ ਖੇਡ ਹੀ ਮੁੱਕ ਜਾਂਦੀ ਹੈ ਫੱਟ ਦੇਣੀ। ਹਾਂ ਬਈ ਹਾਂ, ਕਿਹਾ ਸਭ ਬੱਚਿਆਂ ਨੇ, ਹੁਣ ਇੰਜ ਖੇਡਾਂਗੇ ਲੁਕਣ ਮੀਟੀ, ਤੁਸੀਂ ਲੁਕੋਗੇ ਸਾਡੇ ਤੋਂ, ਸਾਡੀ ਲੱਭਣ ਦੀ ਵਾਰੀ ਆਈ। ਉਹਨਾਂ ਨੇ ਰੱਬ ਨੂੰ ਸਹਿਜੇ ਸਹਿਜੇ ਕਹਿੰਦੇ ਸੁਣਿਆ, ਚਲੋ ਮੈਂ ਲੁਕ ਜਾਵਾਂਗਾ ਕਿਸੇ ਆਸਾਨ ਜਿਹੀ ਜਗ੍ਹਾ ਤੇ, ਇੱਕ ਮੁਸ਼ਕਲ ਸਾਹਮਣੇ ਆਏਗੀ ਮਗਰ ਮੈਂ ਲੁਕਾਂਗਾ ਜਿੱਥੇ ਤੁਸੀਂ ਨਾ ਲੱਭੋਗੇ ਉੱਥੇ। ਬੰਦ ਕਰਕੇ ਆਪਣੀਆਂ ਅੱਖਾਂ ਕੋਸ਼ਿਸ਼ ਕੀਤੀ, ਨਾ ਝਾਤੀ ਮਾਰੀ, ਨਾ ਟੇਢੀ ਨਜ਼ਰ ਘੁਮਾਈ, ਗਿਣਤੀ ਗਿਣੀ, ਲਗਾਈ ਆਵਾਜ਼, ਤੁਸੀਂ ਲੁਕ ਗਏ ਤਾਂ ਅਸੀਂ ਆਈਏ, ਲਓ ਅਸੀਂ ਆ ਗਏ। ਬੱਚਿਆਂ ਨੇ ਲੱਭਿਆ ਚਾਰੋਂ ਪਾਸੇ, ਉੱਪਰ ਵੇਖਿਆ, ਨੀਚੇ ਵੇਖਿਆ, ਸਮਝ ਨਾ ਆਇਆ ਉਹਨਾਂ ਨੂੰ। ਹੁਣ ਵੇਖਣ ਤਾਂ ਵੇਖਣ ਕਿਸ ਪਾਸੇ? ਵੱਡੇ ਪਹਾੜ ਤੇ ਉੱਤੇ ਚੜ੍ਹ ਕੇ ਅਸਮਾਨ ਤੇ ਨਜ਼ਰ ਟਿਕਾਈ ਕਿ ਐਨੇ ਵੱਡੇ ਉੱਚੇ ਅਸਮਾਨਾਂ ਵਿੱਚ ਰੱਬ ਨੇ ਲੁਕਣ ਦੀ ਥਾਂ ਬਣਾਈ। ਚੱਪਾ ਚੱਪਾ ਜੰਗਲ ਛਾਨ ਰਹੇ ਸਨ, ਰੁੱਖ ਰੁੱਖ ਪਛਾਣ ਰਹੇ ਸਨ। ਕੀ ਸਰ-ਸਰ ਆਵਾਜ਼ ਰੱਬ ਹੈ? ਕੀ ਰੱਬ ਪੱਤਿਆਂ ਵਿੱਚ ਲੁਕਿਆ? ਸਭ ਹੱਥ ਫੜ ਕੇ ਹਿੰਮਤ ਬਟੋਰ ਉਤਰੇ ਧਰਤੀ ਦੇ ਅੰਦਰ ਇੱਕ ਵਾਰੀ। ਲਾਲਟੈਨ ਦੀ ਰੌਸ਼ਨੀ ਵਿੱਚ ਦੇਖੀ ਇੱਕ ਅੰਤਹੀਨ ਗੁਫਾ ਹਨੇਰੀ। ਹਵਾ ਦੇ ਸਹਾਰੇ ਕਿਸ਼ਤੀ ਛੱਡ ਕੇ ਉਮੀਦ ਵਿੱਚ ਆਪਣੇ ਹੱਥ ਜੋੜ ਕੇ ਨਿਕਲੇ ਦੂਰ ਕਿਸੇ ਤੱਟ ਦੀ ਔਰ, ਸ਼ਾਇਦ ਪ੍ਰਭੂ ਮਿਲ ਜਾਏ ਉਸ ਛੋਰ। ਰੇਗਿਸਤਾਨ ਵੀ ਪਾਰ ਕੀਤਾ ਕਿ ਕੋਈ ਪਤਾ ਮਿਲੇ, ਮਿਲੇ ਕੋਈ ਭੇਦ। ਦੇਖਣ ਨੂੰ ਤਾਂ ਰੇਤ ਮਿਲੀ ਅਤੇ ਜੁੱਤੀਆਂ ਵਿੱਚ ਹੋ ਗਏ ਛੇਦ। ਪ੍ਰਭੂ ਖੋਜਣ ਦੀ ਚਾਹ ਸੀ ਲੰਮੀ ਅਤੇ ਬੇਅੰਤ। ਇਸ ਆਸ ਵਿੱਚ ਚੱਲਦੇ ਗਏ ਕਿ ਅਗਲੇ ਮੋੜ ਤੇ ਮੁੜਦੇ ਹੀ ਮਿਲੇਗਾ ਰੱਬ ਤੁਰੰਤ।
ਬੱਚੇ ਬਿਲਕੁਲ ਇਕੱਲੇ ਰਹਿ ਗਏ, ਪਿਆਰੇ ਮਿੱਤਰ ਦੀ ਯਾਦ ਵਿੱਚ ਗੁਆਚ ਗਏ। ਮਨ ਉਦਾਸ, ਭਰਪੂਰ ਥਕਾਨ, ਇੱਕ ਸਵਾਲ ਕਰਦਾ ਪਰੇਸ਼ਾਨ, ਕਦ ਹੋਊ ਇਸ ਖੇਡ ਦਾ ਅੰਤ? ਹਾਰ ਗਏ, ਅਸੀਂ ਹਾਰ ਗਏ, ਬੱਚਿਆਂ ਨੇ ਚੀਕ ਪੁਕਾਰ ਮਚਾਈ। ਕਿਰਪਾ ਕਰਕੇ ਦੱਸੋ ਰੱਬ ਜੀ, ਕਿੱਥੇ ਲੁਕਣ ਦੀ ਜਗ੍ਹਾ ਬਣਾਈ? ਸੁਣ ਲਈ ਘੰਟੇ ਦੀ ਗੂੰਜ ਵਾਂਗੂ ਮਿੱਠੀ ਸਾਫ਼ ਮਹਾਨ ਆਵਾਜ਼, ਭੱਜੋ ਨਾ, ਰੁਕ ਜਾਓ ਅਤੇ ਬੁੱਝ ਲਓ ਇਹ ਰਾਜ਼। ਮੈਂ ਨੇੜੇ ਤੋਂ ਵੀ ਨੇੜੇ ਹਾਂ, ਨਾ ਨੇੜੇ ਹਾਂ ਨਾ ਦੂਰ ਹਾਂ, ਜਿੱਥੇ ਕਿਤੇ ਵੀ ਜਾਓ ਤੁਸੀਂ, ਤੁਹਾਡੇ ਅੰਦਰ ਮੌਜੂਦ ਹਾਂ। ਬੱਚੇ ਥਿਰ ਹੋ ਗਏ, ਗਏ ਰੁਕ ਕੇ, ਹੈਰਾਨ ਹੋ ਗਏ ਇਹ ਸੁਣ ਕੇ। ਕਦੇ ਨਾ ਸੋਚਿਆ ਸੀ ਅਸੀਂ ਪ੍ਰਭੂ ਹੋਣਗੇ ਸਾਡੇ ਅੰਦਰ। ਹਰ ਬੱਚਾ ਹੱਕਾ ਬੱਕਾ ਰਹਿ ਗਿਆ। ਰੱਬ ਮੇਰੇ ਅੰਦਰ ਸੀ? ਕੀ ਹੋ ਸਕਦਾ ਹੈ ਐਸਾ ਵੀ? ਕੌਣ ਹਾਂ ਮੈਂ? ਕੀ ਹਾਂ ਮੈਂ? ਅਗਰ ਪ੍ਰਭੂ ਹਨ ਮੇਰੇ ਅੰਦਰ ਹੀ। ਫੇਰ ਸਹਿਜੇ ਸਹਿਜੇ ਗੱਲ ਸਮਝ ਆਈ, ਖੁਸ਼ੀ ਦੀ ਲਹਿਰ ਉਮੜ ਆਈ। ਹੁਣ ਅੰਦਰ ਆਪਣੇ ਪਤਾ ਸੀ ਉਹਨਾਂ ਨੂੰ ਉਸ ਗਹਿਰੇ ਰਾਜ਼ ਦੀ ਸੱਚਾਈ। ਤਾਂ ਫਿਰ ਹੁਣ ਜਦ ਇੱਕ ਦੂਜੇ ਨੂੰ ਦੇਖਿਆ ਤਾਂ ਗੱਲ ਸਮਝ ਵਿੱਚ ਆਈ ਕਿ ਰੱਬ ਤਾਂ ਪ੍ਰੇਮ ਹੈ, ਅੰਦਰ ਤੇਰੇ ਵੀ ਅੰਦਰ ਮੇਰੇ ਵੀ। ਰੱਬ ਤਾਂ ਪ੍ਰੇਮ ਹੈ, ਅੰਦਰ ਤੇਰੇ ਵੀ ਅੰਦਰ ਮੇਰੇ ਵੀ।